ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਐਨ ਜੀ ਓ ਦੀ ਮਦਦ ਦੇ ਨਾਲ ਟ੍ਰੈਫਿਕ ਪੁਲਿਸ ਵਿੰਗ ਵੱਲੋਂ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਹੈ ਔਰ ਇਸ ਸੈਮੀਨਾਰ ਦੇ ਵਿੱਚ ਇਹ ਅਭਿਭਾਵਕਾਂ ਨੂੰ ਤੇ ਸਕੂਲ ਦੇ ਬੱਚਿਆਂ ਨੂੰ ਹੈਲਮਟ ਤਕਸੀਮ ਕੀਤੇ ਜਾ ਰਹੇ ਨੇ। ਇਸ ਹੈਲਮਟ ਤਕਸੀਮ ਕਰਨ ਦੇ ਲਈ ਕਮਿਸ਼ਨਰ ਪੁਲਿਸ ਉਚੇਚੇ ਤੌਰ ਤੇ ਪਹੁੰਚੇ ਨੇ ਸਕੂਲ ਦੇ ਵਿੱਚ। ਐਮੀਨੈਂਟ ਸਕੂਲ ਦੇ ਵਿੱਚ ਇਹ ਸ਼ਹੀਦ ਗੁਰਮੀਤ ਸਿੰਘ ਸਕੂਲ ਆਫ ਐਮੀਨੈਂਸ ਹੈ ਸੁਲਤਾਨਵਿੰਡ ਰੋਡ ਦੇ ਉੱਤੇ, ਇਹ ਪ੍ਰੋਗਰਾਮ ਉੱਥੇ ਕਰਵਾਇਆ ਜਾ ਰਿਹਾ ਔਰ ਬੱਚਿਆਂ ਨੂੰ, ਬੱਚਿਆਂ ਦੇ ਜਿਹੜੇ ਅਭਿਭਾਵਕ ਨੇ ਉਹਦੇ ਉਹਨਾਂ ਦੇ ਪਿਤਾ ਜੀ ਜਾਂ ਉਹਨਾਂ ਦੇ ਬ੍ਰਦਰ ਨੂੰ ਹੈਲਮਟ ਜਿਹੜੇ ਤਕਸੀਮ ਕੀਤਾ ਜਾਏਗਾ, ਨਾਲ ਹੀ ਟ੍ਰੈਫਿਕ ਦੇ ਨਿਯਮਾਂ ਸੰਬੰਧੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਏਗੀ। ਇੱਕ ਐਨ ਜੀ ਓ ਦੀ ਮਦਦ ਦੇ ਨਾਲ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ।
ਉਹਨਾਂ ਦਾ ਤਾਂ ਹੈਡ ਆ ਜਿਹੜਾ ਇੱਕ ਹਿਊਮਨ ਬਾਡੀ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਆ, ਤੇ ਸਾਨੂੰ ਹਮੇਸ਼ਾ ਹੀ ਜਿਹੜੇ ਵੀ ਟੂ ਵੀਲਰ ਚਲਾਉਂਦੇ ਨੇ ਜਾਂ ਕੋਈ ਹੋਰ ਆ, ਸਾਨੂੰ ਆਪਣੀ ਸੇਫਟੀ ਦਾ ਧਿਆਨ ਰੱਖਣਾ ਚਾਹੀਦਾ। ਉਹਦੇ ਲਈ ਸਭ ਤੋਂ ਇੰਪੋਰਟੈਂਟ ਪਾਰਟ ਹੈਲਮਟ ਹੈ। ਅੱਜ ਆਰਗੇਨਾਈਜੇਸ਼ਨ ਖੜੇ ਨੇ ਮੈਮ, ਇਹਨਾਂ ਨੇ ਵਧੀਆ ਉਪਰਾਲਾ ਕੀਤਾ। ਇਹਨਾਂ ਨੇ ਜਿਹੜੇ ਬੱਚੇ ਨਾਰਮਲੀ ਅਫੋਰਡ ਨਹੀਂ ਕਰਦੇ, ਉਹਨਾਂ ਨੂੰ ਵੀ ਹੈਲਮਟ ਡਿਸਟ੍ਰੀਬਿਊਟ ਕਰਾ ਕੇ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਅੱਜ ਇੱਥੋਂ ਸ਼ੁਰੂਆਤ ਕਰ ਰਹੇ ਨੇ। ਬਾਕੀ ਹੋਰ ਵੀ ਇਹਨਾਂ ਨੇ ਜਿਹੜੇ ਸਾਰੇ ਸਕੂਲਾਂ ਦੇ ਵਿੱਚ ਆ ਜਿਹੜੇ ਹੈਲਮਟਸ ਉਹ ਬੱਚਿਆਂ ਨੂੰ ਪ੍ਰੋਵਾਈਡ ਕਰਨੇ ਨੇ। ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਬੱਚਿਆਂ ਨੂੰ, ਸਾਰੇ ਸ਼ਹਿਰੀਆਂ ਨੂੰ ਵੀ ਜਦੋਂ ਵੀ ਮੋਟਰਸਾਈਕਲ ਜਾਂ ਟੂ ਵੀਲਰ ਕੋਈ ਵੀ ਚਲਾਉਣਾ, ਆਪਣੀ ਹੈਲਮਟ ਪਹਿਨ ਕੇ ਆਪਣੀ ਸੇਫਟੀ ਦਾ ਸਭ ਤੋਂ ਪਹਿਲਾਂ ਧਿਆਨ ਰੱਖਣਾ ਚਾਹੀਦਾ। ਤੇ ਇਹ ਬਹੁਤ ਫਸਟ ਟਾਈਮ ਇਨੀਸ਼ੀਏਟਿਵ ਲਿਆ ਗਿਆ ਤੇ ਇਹ ਆਰਗੇਨਾਈਜੇਸ਼ਨ ਆ, ਡੀਓ ਸਾਹਿਬ ਨੇ, ਇੱਥੋਂ ਦੇ ਸਕੂਲ ਦੇ ਜਿਹੜੇ ਅ- ਅਧਿਕਾਰੀ ਨੇ, ਡਿਪਟੀ ਡੀਓ ਸਾਹਿਬਾਨ ਨੇ ਤੇ ਪ੍ਰਿੰਸੀਪਲ ਸਾਹਿਬ ਨੇ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਤੇ ਇਹ ਅਗਲੇ ਹਿੱਸਿਆਂ ਦੇ ਸ- ਅ, ਅੰਮ੍ਰਿਤਸਰ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਜਾਰੀ ਰੱਖਿਆ ਜਾਵੇਗਾ।
ਕਿਹੜੀ ਕਲਾਸ ਦੇ ਬੱਚੇ ਨੇ ਤੇ ਕਿੰਨੇ ਹੈਲਮਟ ਸਰ ਦਿੱਤੇ ਗਏ ਨੇ ਜੀ ਹੁਣ ਤੱਕ?
ਇਹ ਸਾਰੇ ਸੋਲਾਂ, ਛੇਵੀਂ, ਸੱਤਵੀਂ, ਅੱਠਵੀਂ ਆ ਜਿਹੜੇ ਉਸ ਕਲਾਸਾਂ ਦੇ ਬੱਚੇ ਨੇ। ਅੱਜ ਆ ਜਿਹੜੇ ਇਹ ਇਨੀਸ਼ੀਏਟਿਵ ਦੋ ਸੌ ਹੈਲਮਟ ਨਾਲ ਦੇ ਕੇ ਸ਼ੁਰੂਆਤ ਕੀਤਾ ਜਾ ਰਿਹਾ।
ਕਿੰਨਾ ਕੁ ਇਹਦੇ ਨਾਲ ਫਾਇਦਾ ਮਿਲੇਗਾ? ਕੋਈ ਕਿਹੜਾ ਸੇਫਟੀ ਮੈਜ਼ਰ ਹੈ ਇਹ ਵਾਲਾ?
ਹੈੱਡ ਦੇ ਉੱਤੇ ਤਾਂ ਕੋਈ ਇੰਪੋਰਟੈਂਟ ਬਾਡੀ ਪਾਰਟ ਨਹੀਂ ਹੈ। ਹੈੱਡ ਸਭ ਤੋਂ ਇੰਪੋਰਟੈਂਟ ਬਾਡੀ ਪਾਰਟ ਆ ਤੇ ਜੇ ਹੈੱਡ ਸੇਫ ਆ ਤੇ ਸਾਰਾ ਕੁਝ ਹੀ ਸੇਫ ਆ।
ਬੱਚਿਆਂ ਨੂੰ ਕੀ ਮੋਟੀਵੇਟ ਕੀਤਾ ਗਿਆ ਕਿ ਯੂਜ਼ ਕਰਨਾ? ਅਕਸਰ ਲੋਕ ਬੱਚੇ ਘਰ ਰੱਖ ਦਿੰਦੇ ਇਸ ਚੀਜ਼ਾਂ ਨੂੰ।
ਕੁਝ ਘਰ ਵੀ ਰੱਖ ਦਿੰਦੇ ਨੇ, ਕਈ ਫਾਈਨੈਂਸ਼ੀਅਲੀ ਅਫੋਰਡ ਨਹੀਂ ਕਰ ਪਾਉਂਦੇ ਤੇ ਇਹਨਾਂ ਨੂੰ ਹਮੇਸ਼ਾ ਹੀ ਹੈਲਮਟ ਪਾ ਕੇ ਟਰੈਵਲ ਕਰਨਾ ਚਾਹੀਦਾ। ਅਸੀਂ ਇਹੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਾਂਗੇ।
ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ?
ਹਾਂਜੀ, ਸਾਰੇ ਅੰਮ੍ਰਿਤਸਰ ਦੇ ਜਿਹੜੇ ਬਾਕੀ ਹਿੱਸੇ ਦੇ ਜਿਹੜੇ ਸਾਰੇ ਸਕੂਲ ਆ, ਉਸ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਉਹ ਸਾਰਿਆਂ ਸਕੂਲਾਂ 'ਚ ਹੈਲਮਟਸ ਪ੍ਰੋਵਾਈਡ ਕੀਤੇ ਜਾਣਗੇ।
ਪਹਿਲੀ ਵਾਰ ਇਸ ਤਰ੍ਹਾਂ ਦਾ ਉਪਰਾਲਾ ਦੇਖਣਾ ਕਿ ਪੁਲਿਸ ਨੇ ਖੁਦ ਇਸ ਤਰ੍ਹਾਂ ਦੇ ਕੁਆਲਿਟੀ ਹੈਲਮਟ ਪ੍ਰੋਡਿਊਸ ਕਰਾਏ।
ਹਾਂਜੀ, ਅੰਮ- ਅੰਮ- ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਆ ਤੇ ਅਸੀਂ ਅਪੀਲ ਕਰਦੇ ਹਾਂ ਵੀ ਹੈਲਮਟ ਪਹਿਨਣੀ ਚਾਹੀਦੀ ਆ। ਜਿਹੜਾ ਵੀ ਕੋਈ ਹੈਲਮਟ ਅਫੋਰਡ ਨਹੀਂ ਕਰਦਾ, ਉਹਨੂੰ ਅਸੀਂ ਹੈਲਮਟ ਆ ਜਿਹੜੇ ਪ੍ਰੋਵਾਈਡ ਕਰਾਵਾਂਗੇ।
ਤੇ ਐਨਜੀਓ ਚਿਤਰਾ ਮੈਮ ਸਾਡੇ ਨਾਲ ਨੇ। मैम, बहुत बहुत अच्छा इनिशिएटिव है ये वाला कि आप अमृतसर में ये बच्चों को, बच्चों के अभिभावकों को ये दिखा रहे हैं कि उनको पहनना बहुत ज़रूरी है। पर आप जैसे बोल रहे थे कि अमृतसर में आपने देखा ही नहीं किसी को हेलमेट डालते हुए।
बिल्कुल सही सर, मैं इंडियन हेड इंजरी फाउंडेशन से हूँ और ये जो इनिशिएटिव है ये आई सी आई सी आई लॉम्बार्ड जनरल इंश्योरेंस का है। सो, दो हज़ार पंद्रह से हम ये प्रोग्राम कर रहे हैं, रोड सेफ्टी अवेयरनेस प्रोग्राम। तो पहले हम दिल्ली में करते थे, उसके बाद फिर लुधियाना हमने पकड़ा, फिर पटना। फिर जब हम लुधियाना में कर रहे थे तब हमें पता, अमृतसर से भी हमारे पास कॉल आया, रिक्वेस्ट आया, फिर with due respect to I C I C I Lombard उन्होंने हमें परमिशन दिया, तो हम यहाँ पे कर रहे हैं। और कल हम यहाँ पर आए और देखकर बहुत ही दुखद था, अमृतसर जैसी जगह पर जो इन अ वे एक कैपिटल है, in a way not capital but हाँ, अमृतसर में यहाँ से इतने ज़्यादा लोग पढ़े लिखे लोग हैं, still nobody was wearing helmet. मैंने एक को भी नहीं देखा। जो पगड़ी लगाते हैं उनकी बात अलग है, मतलब विदाउट पगड़ी भी मैंने किसी को हेलमेट लगाते हुए नहीं देखा। तो उम्मीद है कि इस मुहिम के बाद एटलीस्ट हम लोगों को देखेंगे कि कुछ हेलमेट। इनफैक्ट जब मैं गाड़ी से आ रही थी तो लवप्रीत जी मुझे लेकर के आ रही थी, मैंने उनसे पूछा कि क्या बात है, बोले मैम ये सुधर नहीं सकते। मैंने कहा क्यों, आप लोग चालान नहीं काटते हो? बोले जी चालान भी काटते हैं, पाँच पाँच हज़ार का चालान काटते हैं, लेकिन फिर भी लोगों में अक्सर होता क्या है कि लोग सोचते हैं कि हमारे साथ ऐसा नहीं हो सकता। तो जब ये वाली बात होती है कि हमारे साथ ऐसा नहीं हो सकता, तभी हम बुलावा देते हैं एक अनहोनी को और उसी से ये सारी चीज़ें होती है। और जब हो जाता है फिर पछताने के अलावा हमारे पास कुछ नहीं होता।
अच्छा, पहला इनिशिएटिव आप अमृतसर में, ये वाला अमृतसर में पहला है, ये आपको क्या उम्मीद लगती है अभी, क्या ये लोग अब समझ पाएंगे?
देखिए सर, बहुत खुशी की बात है कि सीपी सर भी आए थे, इनफैक्ट बहुत सारे ट्रैफिक पुलिस आए हुए थे, टीचर्स इतने ज़्यादा जागरूक हैं, इतने ज़्यादा एक्साइटमेंट के साथ वो लोग इंथुजियास्टिकली पार्टिसिपेट कर रहे थे। तो मुझे उम्मीद है कि जब बच्चे टीचर्स की बात बहुत मानते हैं, माँ बाप की बात माने ना माने, टीचर्स की बात बहुत मानते हैं, तो अगर टीचर्स उन्हें पुश करते रहे एवरी डे कि आप लोग टू व्हीलर पे जाते हो, हेलमेट पहनो, हेलमेट पहनो, ये छोटे बच्चे हैं, जब ये हमारी एज में आएंगे तो उनके लिए हमें ऐसे प्रोग्राम करने की ज़रूरत नहीं पड़ेगी। उम्मीद है कि वो एक सही सिटीज़न जो ट्रैफिक रूल को फॉलो करते हैं वैसे सिटीज़न बनेंगे।
ਦਲਜੀਤ ਸਿੰਘ ਸਬ ਇੰਸਪੈਕਟਰ ਟ੍ਰੈਫਿਕ ਦੇ ਨੇ ਸਾਡੇ ਨਾਲ, ਜਿਨ੍ਹਾਂ ਨੇ ਜਿਨ੍ਹਾਂ ਦੇ ਵੱਲੋਂ ਇਹ ਇਨੀਸ਼ੀਏਟਿਵ ਇੱਥੇ ਅੰਮ੍ਰਿਤਸਰ ਦੇ ਵਿੱਚ ਕਰਵਾਇਆ ਗਿਆ ਹੈ। ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਟ੍ਰੈਫਿਕ ਦੇ ਮਾਮਲੇ ਦੇ ਵਿੱਚ, ਪੇਰੈਂਟਸ ਨੂੰ ਦੇ ਨਾਲ ਨਾਲ ਵਾਹਕਨ ਵਹੀਕਲ ਚਲਾਉਣ ਵਾਲਿਆਂ ਨੂੰ ਅਵੇਅਰ ਕਰਦੇ ਨੇ। ਦਲਜੀਤ ਸਿੰਘ ਜੀ, ਇਹ ਬਹੁਤ ਸੋਹਣਾ ਇਨੀਸ਼ੀਏਟਿਵ ਸੀਗਾ, ਸਕੂਲ ਦੇ ਬੱਚਿਆਂ ਤੋਂ ਸ਼ੁਰੂ ਕੀਤਾ ਗਿਆ ਹੈ, ਕਿ ਆ ਸਾਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਦੇ ਲੋਕ ਥੋੜੇ ਜਾਗਣਗੇ ਇਸ ਚੀਜ਼ ਨਾਲ?
ਅ, ਵੇਖੋ ਜੀ, ਜਿਹੜਾ ਸਰਕਾਰੀ ਸਕੂਲ ਤੋਂ ਇਹ ਪ੍ਰੋਗਰਾਮ ਲਿਖਿਆ ਗਿਆ ਨਾ, ਇਹਦਾ ਸਬੰਧ ਇਹੀ ਹੈ ਕਿ ਬਹੁਤ ਸਾਰੇ ਬੱਚਿਆਂ ਨੂੰ ਇਹੀ ਨਹੀਂ ਪਤਾ ਕਿ ਹੈਲਮਟ ਹੁੰਦਾ ਕੀ ਹੈ। ਇਹ ਹੈਲਮਟ ਜਿਹੜੀ ਇਹ ਛੋਟੀਆਂ ਕਲਾਸਾਂ ਸਟਾਰਟ ਕੀਤਾ ਗਿਆ, ਇਹ ਬੱਚੇ ਜਿਹੜੇ ਹੈ ਇਹ ਆਪ- ਆਪਣੇ ਜਾ ਕੇ ਘਰ ਮੰਮਾ ਪਾਪਾ ਨੂੰ ਦੱਸਣਗੇ ਔਰ ਆਂਢ ਗੁਆਂਢ ਨੂੰ ਦੱਸਣਗੇ ਸਾਨੂੰ ਹੈਲਮਟ ਮਿਲਿਆ। ਇਹਨਾਂ ਲੋਕਾਂ ਨੂੰ ਪਤਾ ਲੱਗੇਗਾ ਕਿ ਹੈਲਮਟ ਹੁੰਦਾ ਕੀ ਹੈ, ਇਹ ਪਾਉਣਾ ਕਿਉਂ ਜ਼ਰੂਰੀ ਆ। ਸਾਡੇ ਸਰੀਰ ਦੇ ਸਾਰਿਆਂ ਅੰਗਾਂ ਤੋਂ ਜ਼ਰੂਰੀ ਅੰਗ ਜਿਹੜਾ ਉਹ ਸਾਡਾ ਸਿਰ ਹੈ।
ਜਿਹਦੇ ਵਿੱਚ ਸੱਟ ਲੱਗ ਜੇ ਤੇ ਇਹ ਉੱਠਣਾ ਔਖਾ ਹੈ। ਇਹਦੇ ਨਾਲ ਪੈਰਾਲਾਈਜ਼ ਹੋ, ਅੱਖਾਂ ਦੀ ਲਾਈਟ ਜਾ ਸਕਦੀ, ਕੰਨਾਂ ਦੀ ਸੁਣਨ ਸ਼ਕਤੀ ਜਾ ਸਕਦੀ, ਬੰਦੇ ਨੂੰ ਕੋਮਾ 'ਚ ਜਾ ਸਕਦਾ। ਸੋ ਜੇ ਲੱਤ ਬਾਂਹ ਟੁੱਟ ਜੇ, ਉਹਦਾ ਇਲਾਜ ਹੋ ਸਕਦਾ। ਜਿਹੜਾ ਹੈਲਮਟ ਹੈ, ਇਹਨੂੰ ਬਚਾਉਣਾ ਸਾਡੀ ਸੇਫਟੀ ਹੈ। ਤੇ ਸਭ ਤੋਂ ਪਹਿਲਾਂ ਜਿਹੜੇ ਹੈਲਮਟ ਆਪਾਂ ਛੋਟੇ ਬੱਚੇ ਨੂੰ ਵੰਡੇ ਗਏ ਆ, ਤੇ ਇਹਨਾਂ ਵੱਲ ਵੇਖ ਕੇ ਹੋਰਨਾਂ ਤੱਕ ਵੀ ਆਪਾਂ ਪਹੁੰਚਾਂਗੇ। ਉਹਨਾਂ ਦੇ ਮਾਪਿਆਂ ਨੂੰ ਵੀ ਹੈਲਮਟ ਦਿੱਤੇ ਗਏ ਆ। ਜਿਹੜੇ ਬੱਚੇ ਪਿੱਛੇ ਇਹਨਾਂ ਨੂੰ ਹੈਲਮਟ ਦਿੱਤੇ ਗਏ, ਇਹਨਾਂ ਨੂੰ ਤਾਂ ਦਿੱਤੇ ਗਏ ਕਿ ਪਿੱਛੇ ਬੈਠ ਕੇ ਸਵਾਰੀ ਕਰਦੇ ਨੇ। ਬੰਬੇ, ਦਿੱਲੀ, ਕਲਕੱਤਾ ਵਗੈਰਾ ਇਹੀ ਸਿਸਟਮ ਚੱਲਦਾ। ਤੇ ਇਹ ਜਿਹੜਾ ਹੈਲਮਟ ਹੈ, ਹੈਲਮਟ ਇਹ ਬੱਚੇ ਜਿਹੜੇ ਪੇਰੈਂਟਸ ਉਹ ਵੀ ਪਾਉਣਗੇ ਤੇ ਪੇਰੈਂਟਸ ਨਾਲ ਬੱਚੇ ਵੀ ਪਾਉਣਗੇ।
ਅੰਮ੍ਰਿਤਸਰ ਦੇ ਵਿੱਚ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ, ਤੁਸੀਂ ਇੱਕ ਅਲਖ ਜਗਾਈ ਆ, ਤੁਸੀਂ ਬਹੁਤ ਜ਼ਿਆਦਾ ਇਹਦੇ ਉੱਤੇ ਕੰਮ ਕਰਦੇ ਪਏ ਹੋ। ਕਿਆ ਤੁਹਾਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਵਾਸੀ ਥੋੜ੍ਹਾ ਜਿਹਾ ਇਹਦੇ ਵੱਲ ਧਿਆਨ ਦੇਣਗੇ? ਜਿਸ ਤਰ੍ਹਾਂ ਤੁਸੀਂ ਬੜੇ ਦਿਨ ਬੜੀ ਦੇਰ ਤੋਂ ਮੈਂ ਦੇਖਦਾ ਪਿਆ ਕਿ ਤੁਸੀਂ ਕੰਮ ਕਰਦੇ ਆ ਰਹੇ ਹੋ, ਉਹਨਾਂ ਨੂੰ ਸਮਝ ਆਏਗੀ?
ਬਹੁਤ ਸਾਰੇ ਜੀ, ਵੇਖੋ, ਪਿਛਲੇ ਦੋ ਸਾਲਾਂ ਤੋਂ ਮੈਂ ਜਿਹੜੀ ਸੇਵਾ ਕਰ ਰਿਹਾ, ਇਹਦੀ ਸੇਵਾ ਨਾਲ ਲੋਕਾਂ ਦਾ ਫੀਡਬੈਕ ਅੱਛਾ ਮਿਲਿਆ, ਲੋਕਾਂ ਅਵੇਅਰ ਵੀ ਹੋਏ ਆ, ਲੋਕੀ ਜਾਗਰੂਕ ਵੀ ਹੋਏ ਆ ਤੇ ਇਹਨਾਂ ਨੂੰ ਨਿਯਮ ਜਿਹੜੇ ਆ ਉਹ ਲਾਗੂ ਹੋ ਗਏ ਨੇ ਲੋਕਾਂ ਤੇ। ਲੋਕੀ ਸਮਝਦੇ ਪਏ, ਜਿਹੜੇ ਮੇਰੇ ਵੀਡੀਓਜ਼ ਆ, ਲੋਕੀ ਪਿਆਰ ਦਿੰਦੇ ਇੰਨਾ ਔਰ ਲੋਕੀ ਫੋਨ ਕਰਕੇ ਪੁੱਛਦੇ ਆ, ਅਸੀਂ ਉਹਨਾਂ ਨੂੰ ਦੱਸ ਰਹੇ ਆ। ਅਸੀਂ ਜਿਹੜਾ ਇੱਕ ਇੱਕ ਕਲਿੱਪ ਹੈ, ਜਿਹੜਾ ਇੱਕ ਇੱਕ ਮਿੰਟ ਦਾ, ਉਹ ਕਲਿੱਪ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਹੁੰਦੀ ਆ, ਉਹ ਇਨਫੋਰਮੇਸ਼ਨ ਦੇ ਵਿੱਚ ਲੋਕਾਂ ਦੇ ਦਿਲ ਤੱਕ ਉਹ ਪਹੁੰਚ ਕਰਦੀ ਹੈ। ਲੋਕ ਦੁਬਾਰਾ ਪੁੱਛਦੇ ਵੀ ਸਾਰੇ ਹੈਲਮਟ ਦਾ ਕੀ ਮਕਸਦ ਹੈ, ਸੀਟ ਬੈਲਟ ਦਾ ਕੀ ਮਕਸਦ ਹੈ, ਹੈਡਰੈਸ ਦਾ ਕੀ ਮਤਲਬ ਹੈ। ਉਹ ਲੋਕੀ ਸਾਨੂੰ ਪੁੱਛ ਰਹੇ ਆ, ਇਹਦਾ ਮਤਲਬ ਜਾਗਰੂਕ ਹੋ ਰਹੇ ਆ, ਉਹਨਾਂ ਨੂੰ ਅਵੇਅਰ ਕਰਨ ਦੀ ਲੋੜ ਹੈ।
ਸ਼ੁਕਰੀਆ।
Thank.
So traffic ਦੇ ਦਲਜੀਤ ਸਿੰਘ ਨੇ ਸਬ ਇੰਸਪੈਕਟਰ, ਜਿਹੜੇ ਕਿ ਕਾਫੀ ਇਨੀਸ਼ੀਏਟਿਵ ਲੈ ਰਹੇ ਨੇ, ਦੋ ਸਾਲ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ। ਮੈਂ ਦੱਸਣਾ ਚਾਹਾਂਗਾ ਕਿ ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਟ੍ਰੈਫਿਕ ਦੇ ਮੁਤਾਬਿਕ ਹੈਲਮਟ ਪਾਉਣਾ ਅਸੀਂ ਲੋਕ ਅਣਗੌਲਿਆ ਕਰ ਦਿੰਦੇ ਹਾਂ ਕਿ ਅਸੀਂ ਹੈਲਮਟ ਨਹੀਂ ਪਾਉਂਦੇ, ਜਦ ਕਿ ਸਿਰ ਦੇ ਉੱਤੇ ਹੈਲਮਟ ਪਾਉਣਾ, ਸਿਰ ਇੱਕ ਸਾਡਾ ਅਜਿਹਾ ਆਰਗਨ ਹੈ ਜਿਹਦਾ ਜਿਹਦਾ ਕੋਈ ਇਲਾਜ ਨਹੀਂ ਹੈ। ਸੋ ਇਸ ਲਈ ਹੁਣ ਇਨੀਸ਼ੀਏਟਿਵ ਲੈਂਦੇ ਹੋਏ ਇੱਕ ਐਨ ਜੀ ਓ ਵੱਲੋਂ ਛੋਟੇ ਛੋਟੇ ਬੱਚਿਆਂ ਨੂੰ, ਸਕੂਲ ਦੇ ਛੋਟੇ ਛੋਟੇ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਹੈਲਮਟ ਇਸ ਦਿੱਤੇ ਗਏ ਨੇ। ਬੱਚਿਆਂ ਨੂੰ ਇਸ ਕਰਕੇ ਦਿੱਤੇ ਗਏ ਕਿਉਂਕਿ ਉਹ ਵਹੀਕਲ ਦੇ ਪਿੱਛੇ ਬੈਠਦੇ ਨੇ, ਜਦਕਿ ਪੇਰੈਂਟਸ ਨੂੰ ਇਸ ਕਰਕੇ ਦਿੱਤੇ ਗਏ ਨੇ ਕਿ ਉਹ ਹੈਲਮਟ ਪਾ ਕੇ ਡਰਾਈਵ ਕਰਨ ਔਰ ਆਪਣੇ ਆਪ ਨੂੰ ਸੇਫ ਰੱਖਣ। ਕਮਿਸ਼ਨਰ ਆਫ ਪੁਲਿਸ ਰਣਜੀਤ ਸਿੰਘ ਢਿੱਲੋਂ ਇੱਥੇ ਖਾਸ ਉਚੇਚੇ ਤੌਰ ਤੇ ਪਹੁੰਚੇ ਸਨ ਔਰ ਡੀਓ ਵੀ ਸਨ ਇੱਥੇ ਖਾਸ ਤੌਰ ਤੇ, ਔਰ ਐਨ ਜੀ ਓ ਦੇ ਰਿਚਾ ਮੈਮ ਉਹ ਵੀ ਨਾਲ ਸੀਗੇ। ਸੋ ਇਸ ਸਾਰੀ ਸੰਸਥਾ ਵੱਲੋਂ ਅੱਜ ਹੈਲਮਟ ਤਕਸੀਮ ਕੀਤੇ ਗਏ ਨੇ। ਉਮੀਦ ਕਰਦੇ ਹਾਂ ਕਿ ਲੋਕੀ ਇਸ ਬਾਰੇ ਜ਼ਰੂਰ ਜਾਗਰੂਕ ਹੋਣਗੇ ਤੇ ਔਰ ਹੈਲਮਟ ਪਾ ਕੇ ਡਰਾਈਵ ਕਰਨਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।